ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, Farmer experiment ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਪਨੀਰੀ ਟਰਾਂਸਪਲਾਂਟ ਤੋਂ ਪਹਿਲਾਂ ਟ੍ਰੀਟਮੈਂਟ, ਵੀ ਪਨੀਰੀ ਪੁੱਟ ਕੇ ਖੇਤ ਵਿੱਚ ਲਾਉਣ ਤੋਂ ਪਹਿਲਾਂ ਉਸ ਦਾ ਆਪਾਂ ਕਿਵੇਂ ਟ੍ਰੀਟਮੈਂਟ ਕਰਨਾ ਗਾ, ਤਾਂ ਜੋ ਆਪਣਾ ਪੈਸੇ ਦੀ ਵੀ ਬਚਤ ਹੋ ਸਕੇ ਤੇ ਸਮੇਂ ਦੀ ਵੀ ਬਚਤ ਹੋ ਸਕੇ ਤੇ ਰਿਜ਼ਲਟ ਵੀ ਚੰਗਾ ਮਿਲੇ। ਇਸ ਦਾ ਟ੍ਰੀਟਮੈਂਟ ਆਪਾਂ ਨੇ ਕਿਵੇਂ ਕਰਨਾ ਗਾ ਤੇ ਕਿਵੇਂ ਆਪਣਾ ਇਹਦੇ ਵਿੱਚ ਫਾਇਦਾ ਹੋਊਗਾ ਤੇ ਆਪਣੇ ਪੈਸਿਆਂ ਦੀ ਬਚਤ ਹੋਊਗੀ। ਮੰਨ ਲਓ ਆਪਣੇ ਲਵੇ ਇੱਕ ਕਨਾਲ ਪਨੀਰੀ ਦੀ ਹੈਗੀ, ਇੱਕ ਕਨਾਲ ਆਪਣੇ ਲਵੇ ਪਨੀਰੀ ਹੈ ਇਹ, ਆਪਾਂ ਨੇ ਇਸ ਦਾ ਟ੍ਰੀਟਮੈਂਟ ਕਰਨਾ। ਤਿੰਨ ਤੋਂ ਪੰਜ ਦਿਨ ਪਹਿਲਾਂ ਆਪਾਂ ਨੇ ਇਹਦਾ ਟ੍ਰੀਟਮੈਂਟ ਕਰਨਾ ਗਾ, ਟਰਾਂਸਪਲਾਂਟ ਕਰਨ ਤੋਂ ਪਹਿਲਾਂ। ਇੱਕ ਕਨਾਲ ਦੇ ਵਿੱਚ ਅਸੀਂ ਆਪਣੇ ਐਕਸਪੈਰੀਮੈਂਟ ਦੇ ਹਿਸਾਬ ਨਾਲ ਪਚਵੰਜਾ ਕਿਲੋ ਬੀਜ ਪਾਉਂਦੇ ਹੈਗੇ ਇੱਕ ਕਨਾਲ ਦੇ ਵਿੱਚ, ਤੇ ਇਹਦੇ ਨਾਲ ਲਗਭਗ ਗਿਆਰਾਂ ਕਿੱਲੇ ਨੇ ਜਿਹੜੇ ਉਹ ਕਵਰ ਹੋ ਜਾਂਦੇ ਨੇਗੇ ਮਿਨੀਮਮ ਗਿਆਰਾਂ ਕਿੱਲੇ ਮਿਨੀਮਮ, ਇਸ ਤੋਂ ਵੱਧ ਵੀ ਹੋ ਜਾਂਦੇ ਨੇ। ਤੇ ਹੁਣ ਆਪਾਂ ਗਿਆਰਾਂ ਕਿੱਲਿਆਂ ਨੂੰ ਦੇ ਵਿੱਚ ਕੋਈ ਵੀ ਦਵਾਈ ਵਰਤਾਂਗੇ, ਬਹੁਤ ਜ਼ਿਆਦਾ ਏਰੀਆ ਬਣ ਜਾਊਗਾ ਤੇ ਬਹੁਤ ਜ਼ਿਆਦਾ ਦਵਾਈ ਲੱਗੂਗੀ ਤੇ ਸਮਾਂ ਵੀ ਬਹੁਤ ਜ਼ਿਆਦਾ ਲੱਗੂਗਾ ਜਦੋਂ ਆਪਾਂ ਗਿਆਰਾਂ ਕਿੱਲਿਆਂ ਦੇ ਵਿੱਚ। ਇਸ ਕਰਕੇ ਆਪਾਂ ਤਿੰਨ ਤੋਂ ਪੰਜ ਦਿਨ ਪਹਿਲਾਂ ਗਾ ਇਸ ਨੂੰ ਆਪਾਂ ਨੂੰ ਇਹ ਇੱਕ ਕਨਾਲ ਏਰੀਆ ਬਹੁਤ ਥੋੜ੍ਹੀ ਏਰੀਆ ਤੇ ਇਹਦੇ ਵਿੱਚ ਦਵਾਈ ਦੀ ਮਾਤਰਾ ਵੀ ਥੋੜ੍ਹੀ ਲੱਗੂਗੀ ਤੇ ਸਮਾਂ ਵੀ ਥੋੜ੍ਹਾ ਲੱਗੂਗਾ, ਕਿਉਂਕਿ ਇੱਕ ਕਨਾਲ ਦਾ ਏਰੀਆ ਹੈਗਾ, ਕਿਉਂਕਿ ਇਸ ਦੇ ਵਿੱਚੋਂ ਪੁੱਟ ਕੇ ਆਪਾਂ ਗਿਆਰਾਂ ਕਿੱਲਿਆਂ ਦੇ ਵਿੱਚ ਟਰਾਂਸਪਲਾਂਟ ਕਰਾਂਗੇ। ਇਸ ਕਰਕੇ ਇਹਨੂੰ ਆਪਾਂ ਨੇ ਟ੍ਰੀਟਮੈਂਟ ਕਰਨਾ ਗਾ, ਇਸ ਇਸ ਦੇ ਵਿੱਚ ਟ੍ਰੀਟਮੈਂਟ ਕਰਨਾ ਗਾ ਤਾਂ ਜੋ ਇਹਦੇ ਵਿੱਚ ਆਪਾਂ ਨੂੰ ਇਹ ਸਮੱਸਿਆਵਾਂ ਨਾ ਹੋਣ। ਇਹ ਹੁਣ ਆਪਾਂ ਨੇ ਜਿਹੜਾ ਇਹਦੇ ਵਿੱਚ ਜਿਵੇਂ ਆਪਾਂ ਇੱਕ ਤਰ੍ਹਾਂ ਬੀਜ ਸੋਧ ਕਰ ਦਿੰਦੇ ਹੈਗੇ, ਉਹੀ ਚੀਜ਼ ਹੈਗੀ ਇਹ। ਇਹ ਆਪਾਂ ਪਨੀਰੀ ਨੂੰ ਸੋਧਣਾ ਗਾ। ਇਹ ਆਪਾਂ ਪਨੀਰੀ ਲਾਉਣ ਤੋਂ ਤਿੰਨ ਤੋਂ ਪੰਜ ਦਿਨ ਪਹਿਲਾਂ ਇਹ ਆਪਾਂ ਨੇ ਕਰਨਾ ਗਾ। ਇਹਦੇ ਵਿੱਚ ਹੁਣ ਆਪਾਂ ਇਹਨੂੰ ਸੋਧ ਕਿਸ ਨਾਲ ਕਰਾਂਗੇ? ਇੱਕ ਤਾਂ ਆਪਾਂ ਇਹਦੇ ਵਿੱਚ ਇਨਸੈਕਟੀਸਾਈਡ ਲਾਵਾਂਗੇ, ਇਨਸੈਕਟੀਸਾਈਡ ਲਾਵਾਂਗੇ। ਇੱਕ ਆਪਾਂ ਇਹਦੇ ਵਿੱਚ ਫੰਗੀਸਾਈਡ ਲਾਵਾਂਗੇ। ਇੱਕ ਇਨਸੈਕਟੀਸਾਈਡ ਲਾਵਾਂਗੇ, ਇੱਕ ਫੰਗੀਸਾਈਡ ਲਾਵਾਂਗੇ। ਇਨਸੈਕਟੀਸਾਈਡ ਵਰਤਾਂ ਵਰਤਾਂਗੇ ਆਪਾਂ ਫਿਪਰੋਨਲ, ਫਿਪਰੋਨਲ ਇਨਸੈਕਟੀਸਾਈਡ ਵਰਤਾਂਗੇ ਤੇ ਫੰਗੀਸਾਈਡ ਆਪਾਂ ਕਾਰਬੈਂਡਾਜ਼ਿਮ ਪਲੱਸ ਮੈਨਕੋ ਜੈਬ ਦਾ ਜਿਹੜਾ ਕੰਬੀਨੇਸ਼ਨ ਆਉਂਦਾ ਗਾ ਉਹ ਵਰਤਾਂਗੇ। ਇਹ ਜੀ ਆਰ ਫਾਰਮ ਦੇ ਵਿੱਚ ਵਰਤਾਂਗੇ ਆਪਾਂ। ਫਿਫਰੋਨਲ ਹੈ ਜਿਹੜੀ, ਇਹ ਇੱਕ ਜ਼ੀਰੋ ਪੁਆਇੰਟ ਤਿੰਨ ਪਰਸੈਂਟ ਆਉਂਦੀ ਹੈਗੀ, ਇੱਕ ਜ਼ੀਰੋ ਪੁਆਇੰਟ ਛੇ ਪਰਸੈਂਟ ਆਉਂਦੀ ਹੈਗੀ। ਬਹੁਤ ਕੰਪਨੀਆਂ ਦੀ ਆਉਂਦੀ ਹੈਗੀ ਇਹ ਜ਼ੀਰੋ ਪੁਆਇੰਟ ਤਿੰਨ ਪਰਸੈਂਟ ਤੇ ਜ਼ੀਰੋ ਪੁਆਇੰਟ ਛੇ ਪਰਸੈਂਟ। ਇਹਦੇ ਵਿੱਚ ਜਿਹੜੀ ਇਹਦੀ ਡੋਜ਼ ਹੈਗੀ ਉਹ ਆਪਾਂ ਇਹਦੀ ਚਾਰ ਕਿਲੋ ਜ਼ੀਰੋ ਪੁਆਇੰਟ ਛੇ ਪਰਸੈਂਟ ਦੀ ਚਾਰ ਕਿਲੋ ਡੋਜ਼ ਹੈਗੀ ਇੱਕ ਏਕੜ ਦੀ, ਪਰ ਆਪਾਂ ਇਹਦੇ ਵਿੱਚ ਡਬਲ ਡੋਜ਼ ਵਰਤਾਂਗੇ ਪਨੀਰੀ ਦੇ ਵਿੱਚ। ਇਹਦੀ ਇੱਕ ਕਨਾਲ ਦੇ ਵਿੱਚ ਆਪਾਂ ਇੱਕ ਕੇ ਜੀ ਡੋਜ਼ ਵਰਤਾਂਗੇ, ਇੱਕ ਕਨਾਲ ਦੇ ਵਿੱਚ ਇੱਕ ਕੇ ਜੀ ਜ਼ੀਰੋ ਪੁਆਇੰਟ ਛੇ ਪਰਸੈਂਟ ਦੀ। ਕਾਰਬਨ ਜਿਹੜੀ ਇਹ ਹੈਗੀ ਕਾਰਬਨਡਾਜ਼ਮ ਤੇ ਬਾਰਾਂ ਤਰੇਹਠ ਦੇ ਨੌ ਤੇ ਹੁੰਦੀ, ਉਹਦੇ ਵਿੱਚ ਬਾਰਾਂ ਪਰਸੈਂਟ ਕਾਰਬਨਡਾਜ਼ਮ ਹੁੰਦਾ, ਤਰੇਹਠ ਪਰਸੈਂਟ ਮੈਨਕੋਜ਼ੈਬ ਹੁੰਦਾ ਹੈਗਾ। ਇਹ ਆਪਾਂ ਫੰਗੀਸਾਈਡ ਦੇ ਤੌਰ ਤੇ ਵਰਤਾਂਗੇ। ਇਹਦੀ ਆਪਾਂ ਇੱਕ ਕਨਾਲ ਦੇ ਵਿੱਚ ਦੋ ਸੌ ਗ੍ਰਾਮ ਡੋਜ਼ ਵਰਤਾਂਗੇ, ਦੋ ਸੌ ਗ੍ਰਾਮ ਡੋਜ਼ ਵਰਤਾਂਗੇ। ਇਹਦੇ ਵਿੱਚ ਡੋਜ਼ ਥੋੜ੍ਹੀ ਜਿਹੀ ਪਲਾਂਟ ਦੀ ਸੰਖਿਆ ਜ਼ਿਆਦਾ ਹੋਣ ਕਰਕੇ ਜ਼ਿਆਦਾ ਡੋਜ਼ ਕੰਮ ਕਰਦੀ ਹੈਗੀ, ਘੱਟ ਡੋਜ਼ ਇਹਦੇ ਵਿੱਚ ਕੰਮ ਨਹੀਂ ਕਰਦੀ ਹੈਗੀ। ਜਦੋਂ ਆਪਾਂ ਫਿਫਰੋਨਿਲ ਇਹਦੇ ਵਿੱਚ ਪਾਵਾਂਗੇ ਇਸ ਦੇ ਵਿੱਚ ਤਿੰਨ ਤੋਂ ਪੰਜ ਦਿਨ ਪਹਿਲਾਂ, ਤਾਂ ਜਿਹੜੇ ਪਲਾਂਟ ਦੇ ਰੂਟ ਨੇ ਉਹ ਆਪਦੇ ਅੰਦਰ ਐਂਟਰ ਕਰ ਲੈਣਗੇ ਇਹਨੂੰ, ਫਿਫਰੋਨਿਲ ਨੂੰ ਰੂਟ ਦੇ ਜ਼ਰੀਏ ਪਲਾਂਟ ਦੇ ਵਿੱਚ ਐਂਟਰ ਹੋ ਜਾਊਗੀ। ਉਹ ਫਿਫਰੋਨਿਲ ਇਨਸੈਕਟੀਸਾਈਡ ਹੈ ਜਿਹੜਾ, ਇਹ ਪਲਾਂਟ ਦੇ ਵਿੱਚ ਚਲਿਆ ਜਾਊਗਾ ਤੇ ਜਿਹੜਾ ਆਪਣਾ ਪਲਾਂਟ ਆ ਉਹ ਟਰੀਟ ਹੋ ਜਾਊਗਾ ਫਿਫਰੋਨਿਲ ਨਾਲ। ਕਾਰਬਨਡਾਜ਼ਮ ਵੀ ਇਹ ਵੀ ਇੱਕ ਸਿਸਟਮਿਕ ਫੰਗੀਸਾਈਡ ਹੈ, ਇਹ ਵੀ ਪਲਾਂਟ ਦੇ ਰੂਟ ਜ਼ਰੀਏ ਪਲਾਂਟ ਦੇ ਵਿੱਚ ਐਂਟਰ ਹੋ ਜਾਊਗਾ, ਫਿਫਰੋਨਿਲ ਵੀ ਐਂਟਰ ਹੋ ਜਾਊਗੀ। ਮੈਨਕੋਜੈਬ ਹੈ ਜਿਹੜਾ, ਇਹ ਕੰਟੈਕਟ ਫੰਗੀਸਾਈਡ ਹੈਗੀ। ਇਹ ਜਿਹੜੀ ਵੀ ਕੋਈ ਰੂਟਸ ਦੇ ਉੱਪਰ ਇਹਦੇ ਕੰਟੈਕਟ ਦੇ ਵਿੱਚ ਫੰਗਸ ਆ ਗਈ, ਉਹਨੂੰ ਕਿੱਲ ਕਰ ਦੂਗਾ ਇਹ। ਤੇ ਇਹ ਆਪਾਂ ਨੇ ਇਹਦੇ ਵਿੱਚ ਮਤਲਬ ਖਰਚੇ ਦੇ ਖਰਚਾ ਆਪਣਾ ਬਹੁਤ ਘੱਟ ਜੂਗਾ ਇਹਦੇ ਨਾਲ। ਜਦੋਂ ਆਪਾਂ ਇਹਨੂੰ ਥੋੜ੍ਹੇ ਏਰੀਆ ਨੂੰ ਕਵਰ ਕਰਾਂਗੇ, ਇਹ ਵੱਡਾ ਏਰੀਆ ਬਣ ਗਿਆ। ਹੁਣ ਇਹਦਾ ਖਰਚਾ ਆਪਣਾ ਬਜਟ ਫਰੈਂਡਲੀ ਵੀ ਹੈਗਾ ਇਹ। ਜਿਵੇਂ ਇੱਕ ਕੇ ਜੀ ਇੱਕ ਕੇ ਜੀ ਜਿਹੜੀ ਆਪਣੀ ਫਿਫਰੋਨਿਲ ਹੈਗੀ ਜ਼ੀਰੋ ਪੁਆਇੰਟ ਛੇ ਪਰਸੈਂਟ ਵਾਲੀ, ਉਹ ਲਗਭਗ ਸੌ ਕੁ ਰੁਪਏ ਦੇ ਅਪਰੋਕਸੀਮੇਟ ਰੇਟ ਹੈ ਇੱਕ ਕਿਲੋ ਦਾ ਉਹਦਾ। ਜਿਹੜੀ ਹੈਗੀ ਜੀ ਕਾਰਬਨਡਾਜ਼ਮ ਤੇ ਮੈਨਕੋਜੈਬ ਦਾ ਦੋ ਸੌ ਗ੍ਰਾਮ ਵਰਤਾਂਗੇ, ਇਹ ਪੰਜ ਛੇ ਸੌ ਕੁ ਰੁਪਏ ਕਿਲੋ ਦੇ ਹਿਸਾਬ ਨਾਲ ਮਿਲ ਜਾਂਦੀ ਹੈ। ਜੇ ਛੇ ਸੌ ਰੁਪਏ ਕਿਲੋ ਵੀ ਮੰਨ ਕੇ ਚੱਲੀਏ ਤਾਂ ਇੱਕ ਸੌ ਵੀਹ ਕੁ ਰੁਪਏ ਦੀ ਹੋ ਗਈ।
ਟੋਟਲ ਦੋ ਸੌ ਵੀਹ ਰੁਪਏ ਦਾ ਖਰਚਾ ਹੋ ਗਿਆ ਇੱਕ ਕਨਾਲ ਦਾ, ਇੱਕ ਕਨਾਲ ਦਾ ਦੋ ਸੌ ਵੀਹ ਰੁਪਏ ਦਾ ਖਰਚਾ ਹੋ ਗਿਆ। ਪਰ ਇਹਨੂੰ ਆਪਾਂ ਇੱਕ ਕਨਾਲ ਦੀ ਜਿਹੜੀ ਪਨੀਰੀ ਆ ਉਹ ਪੱਟ ਕੇ ਕਿੰਨੇ ਕਿੱਲਿਆਂ 'ਚ ਲਾਵਾਂਗੇ? ਗਿਆਰਾਂ ਕਿੱਲਿਆਂ 'ਚ ਲਾਵਾਂਗੇ। ਇਸ ਕਰਕੇ ਜਿਹੜਾ ਖਰਚਾ ਆਪਾਂ ਗਿਆਰਾਂ ਕਿੱਲਿਆਂ 'ਤੇ ਲਗਭਗ ਵੀਹ ਕੁ ਰੁਪਏ ਪਰ ਏਕੜ ਦਾ ਖਰਚਾ ਆਏਗਾ ਆਪਣਾ, ਵੀਹ ਕੁ ਰੁਪਈਏ ਪਰ ਏਕੜ ਦਾ ਖਰਚਾ ਆਏਗਾ। ਬਹੁਤ ਮਾਈਨਰ ਜਿਹਾ ਖਰਚਾ, ਕੋਈ ਜ਼ਿਆਦਾ ਖਰਚਾ ਨਹੀਂ ਹੈਗਾ। ਅਤੇ ਉਹਦੇ ਵਿੱਚ ਆਪਾਂ ਨੂੰ ਇਹ ਇਹਨਾਂ ਸਮੱਸਿਆ ਤੋਂ ਵੀ ਨਿਜਾਤ ਮਿਲ ਜੂਗੀ। ਹੁਣ ਆਪਾਂ ਨੇ ਇਹ ਜਿਹੜੀ ਫਿਪਰੋਨਲ ਤੇ ਕਾਰਬਨਡਾਈਜ਼ਮ, ਕੁਝ ਕਹਿਣਗੇ ਵੀ ਅਸੀਂ ਇਹਦਾ ਸਪਰੇਅ ਕਰ ਦਿੰਦੇ ਹਾਂ ਜੀ। ਆਪਾਂ ਨੇ ਸਪਰੇਅ ਨਹੀਂ ਕਰਨਾ ਹੈਗਾ, ਆਪਾਂ ਨੇ ਇਹਨੂੰ ਇਹ ਜੀ ਆਰ ਫਾਰਮ ਦੇ ਵਿੱਚ ਆਊਗੀ, ਕਿਉਂਕਿ ਇਹ ਲਿਕੁਇਡ ਫਾਰਮ ਦੇ ਵਿੱਚ ਵੀ ਆਉਂਦੀ ਹੈ ਨਾ ਫਿਪਰੋਨਲ, ਤਾਂ ਆਪਣੇ ਜੀ ਆਰ ਫਾਰਮ ਦੇ ਵਿੱਚ ਵਰਤਣੀ ਹੈਗੀ। ਇਹਦਾ ਰਿਜ਼ਲਟ ਲੰਬਾ ਮਿਲਦਾ ਹੈਗਾ ਜਦੋਂ ਆਪਾਂ ਡਰੈਂਚਿੰਗ ਕਰ ਦਿਆਂਗੇ। ਜਦੋਂ ਕਾਰਬਨਡਾਈਜ਼ਮ ਤੇ ਇਹਦੀ ਡਰੈਂਚਿੰਗ ਕਰਾਂਗੇ, ਇਹਦਾ ਵੀ ਰਿਜ਼ਲਟ ਲੰਬਾ ਮਿਲੂਗਾ। ਅਤੇ ਫਿਪਰੋਨਲ ਹੈ ਜਿਹੜੀ ਉਹ ਸਟੈਮ ਬੋਰਰ ਹੁੰਦਾ ਗਾ, ਜਿਹੜਾ ਸਟੈਮ ਬੋਰਰ ਹੁੰਦਾ ਤਣਾ ਛੇਦਕ, ਉਹਦੇ ਉੱਪਰ ਵੀ ਕੰਮ ਕਰਦੇ ਅਤੇ ਲੀਫ ਫੋਲਡਰ ਦੇ ਵਿੱਚ ਵੀ ਕੰਮ ਕਰਦੇ ਹੈਗੇ। ਜਿਹੜਾ ਸ਼ੁਰੂਆਤੀ ਤੌਰ 'ਤੇ ਥੋੜ੍ਹਾ ਮੋਟਾ ਪੰਜ ਸੱਤ ਪਰਸੈਂਟ ਆਉਂਦਾ ਗਾ, ਉਹ ਤੋਂ ਆਪਾਂ ਨੂੰ ਉਹਨੂੰ ਦੇਖ ਕੇ ਥੋੜ੍ਹੇ ਮੋਟੇ ਪਰਸੈਂਟ ਨੂੰ ਕੋਈ ਉਹਦੇ ਵਿੱਚ ਉਹ ਪਾਉਣ ਲੱਗ ਜਾਂਦਾ ਗਾ, ਜਿਵੇਂ ਪਲਾਂਟ ਮਤਲਬ ਟਰਾਂਸਪਲਾਂਟ ਕਰਿਆ ਤੋਂ ਬਾਅਦ ਉਹਦੇ ਨਾਲ ਖਰਚਾ ਬਹੁਤ ਵੱਧ ਜਾਂਦਾ, ਉਹ ਆਪਾਂ ਨੇ ਕੁਛ ਨਹੀਂ ਪਾਉਣਾ ਹੈਗਾ, ਬਸ ਉਰੇ ਕਰ ਲੈਣਾ ਗਾ ਜਿਹੜਾ ਆਪਾਂ ਨੇ ਇੱਥੇ ਹੀ ਪਾਉਣਾ ਗਾ, ਉਸ ਤੋਂ ਬਾਅਦ ਇਹਦੇ ਵਿੱਚ ਨਹੀਂ ਪਾਉਣਾ ਹੈਗਾ। ਇਹ ਮੰਨ ਲੈ ਹੋਪਰਸ ਦੇ ਉੱਪਰ ਵੀ ਕੰਮ ਕਰਦਾ ਜਿਹੜਾ ਫਿਪਰੋਨਲ ਹੈਗਾ, ਜਿਹੜੇ ਝੋਨੇ ਦੇ ਆਪਣੇ ਹੋਪਰਸ ਹੁੰਦੇ ਨੇ ਉਹ 'ਤੇ ਵੀ ਵਰਕ ਕਰਦਾ ਗਾ ਵਧੀਆ। ਅਤੇ ਕਾਰਬਨਡਾਈਜ਼ਮ ਹੈ ਅਤੇ ਮੈਨਕੋਜੈਬ ਇਹ ਫੰਗਸ ਦੇ ਉੱਪਰ ਕੰਮ ਕਰਦਾ ਗਾ। ਇੱਕ ਹੋਰ ਹੈਗਾ ਜਿਹੜਾ ਆਪਾਂ ਸਪਰੇਅ ਕਰਾਂਗੇ, ਸਪਰੇਅ ਦਾ ਰਿਜ਼ਲਟ ਥੋੜ੍ਹੇ ਦਿਨਾਂ ਦਾ ਹੁੰਦਾ ਗਾ, ਜਦੋਂ ਡਰੈਂਚਿੰਗ ਕਰ ਦਿਆਂਗੇ ਉਹਦਾ ਰਿਜ਼ਲਟ ਲੰਬਾ ਹੁੰਦਾ ਗਾ। ਉਹਦੇ ਵਿੱਚ ਮਾਤਰਾ ਜ਼ਰੂਰ ਵੱਧ ਲੱਗਦੀ ਹੈਗੀ ਡਰੈਂਚਿੰਗ ਦੇ ਵਿੱਚ, ਸਪਰੇਅ ਦੇ ਵਿੱਚ ਮਾਤਰਾ ਘੱਟ ਲੱਗਦੀ ਹੈਗੀ, ਡਰੈਂਚਿੰਗ ਦੇ ਵਿੱਚ ਮਾਤਰਾ ਜ਼ਿਆਦਾ ਲੱਗਦੀ ਹੈ, ਪਰ ਉਹਦਾ ਰਿਜ਼ਲਟ ਵੀ ਲੰਬਾ ਮਿਲਦਾ ਗਾ। ਇੱਕ ਫਿਪਰੋਨਲ ਆਪਣਾ ਫਿਪਰੋਨਲ ਨਾਲ ਆਪਣਾ ਇਹ ਵੀ ਫਾਇਦਾ ਹੋ ਜਾਊਗਾ, ਜਦੋਂ ਆਪਾਂ ਇਹਦਾ ਛਿੱਟਾ ਮਾਰਾਂਗੇ ਇਹਦੇ ਵਿੱਚ, ਇਹਦੇ ਵਿੱਚ ਆਪਣਾ ਨਿਮਾਟੋਡ ਵੀ ਇਹਦੇ ਨਾਲ ਮਤਲਬ ਨਿਮਾਟੋਡ 'ਤੇ ਵੀ ਕੰਮ ਕਰੂਗੀ। ਕੋਈ ਵੀ ਇਨਸੈਕਟੀਸਾਈਡ ਹੈਗਾ ਉਹ ਨਿਮਾਟੋਡ ਦੇ ਉੱਪਰ ਵੀ ਵਰਕ ਕਰਦਾ ਗਾ। ਹੁਣ ਜਦੋਂ ਆਪਾਂ ਫਿਪਰੋਨਲ ਜੀ ਆਰ ਫਾਰਮ ਦੇ ਵਿੱਚ ਪਾਵਾਂਗੇ ਤਾਂ ਜਿੱਥੇ ਕਿਤੇ ਥੋੜ੍ਹੀ ਮੋਟੀ ਨਿਮਾਟੋਡ ਦੀ ਸਮੱਸਿਆ ਹੋਊਗੀ, ਉਹ ਵੀ ਆਪਣੀ ਇਸ ਦੇ ਵਿੱਚ ਕਵਰ ਹੋ ਜੂਗੀ। ਅਤੇ ਇਹੀ ਜਾਣਕਾਰੀ ਤੀ ਵੀ ਜਿਹੜੀ ਆਪਾਂ ਨੇ ਦਵਾਈਆਂ ਨੇ ਉਹ ਪਨੀਰੀ ਦੇ ਏਰੀਏ ਦੇ ਵਿੱਚ ਥੋੜ੍ਹੀ ਜਗ੍ਹਾ ਦੇ ਵਿੱਚ ਵਰਤੋ, ਉਹ ਉਹਦੇ ਨਾਲ ਟਰੀਟ ਹੋ ਜਾਣਗੇ ਅਤੇ ਫਿਰ ਉਹ ਤੋਂ ਬਾਅਦ ਟਰਾਂਸਪਲਾਂਟ ਕਰੋ। ਜਿਹੜਾ ਇਹ ਫਾਰਮੂਲਾ ਇਹ ਇਕੱਲਾ ਝੋਨੇ ਦਾ ਨਹੀਂ ਹੈਗਾ, ਬਾਕੀ ਹੋਰ ਵੀ ਪਨੀਰੀਆਂ ਨੇਗੀਆਂ, ਜਿਵੇਂ ਕਿਸੇ ਹੋਰ ਚੀਜ਼ ਦੀਆਂ ਪਨੀਰੀਆਂ ਨੇ, ਜਿਵੇਂ ਗੋਭੀ ਦੀ ਪਨੀਰੀ ਹੋ ਗਈ, ਉਹਨੂੰ ਵੀ ਆਪਾਂ ਇਹਨੂੰ ਟਰੀਟ ਕਰ ਸਕਦੇ ਹਾਂਗੇ।
ਇਸ ਤਰੀਕੇ ਨਾਲ, ਕਿਉਂਕਿ ਫਿਰ ਉਹ ਜਦੋਂ ਆਪਾਂ ਪੁੱਟ ਕੇ ਉਹਨੂੰ ਖੇਤ ਦੇ ਵਿੱਚ ਲਾਉਂਦੇ ਹਾਂ ਤਾਂ ਉੱਥੇ ਸਮੱਸਿਆਵਾਂ ਬਹੁਤ ਘੱਟ ਜਾਂਦੀਆਂ ਨੇਗੀਆਂ। ਅਸੀਂ ਨੇ ਇਹ ਗੋਭੀ ਦੀ ਪਨੀਰੀ ਦੇ ਵਿੱਚ ਦੇਖਿਆ ਸੀਗਾ ਸ਼ੁਰੂਆਤ ਦੇ ਵਿੱਚ, ਉਹਦੇ ਵਿੱਚ ਸਾਨੂੰ ਵਧੀਆ ਸੀ, ਪਹਿਲਾਂ ਪੰਜ ਛੇ ਚਾਰ ਪੰਜ ਦਿਨ ਪਹਿਲਾਂ ਇਹ ਕਰਿਆ ਗਾ ਤਾਂ ਉਹਦੇ ਵਿੱਚ ਵਧੀਆ ਰਿਜ਼ਲਟ ਆਏ ਨੇ। ਫਿਰ ਝੋਨੇ ਦੇ ਵਿੱਚ ਵੀ ਅਸੀਂ ਨੇ ਇਹ ਕਰਿਆ ਗਾ। ਇਹੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ। ਜੇ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।